ਜਿਹੜੇ ਕਿਸਾਨ ਭਰਾਵਾਂ ਨੇ ਬਾਸਮਤੀ ਦੀਆਂ ਕਿਸਮਾਂ ਲਾਈਆਂ ਹੋਈਆਂ ਨੇ, ਪਹਿਲੀ ਗੱਲ ਤਾਂ ਉਹਨਾਂ ਦੇ ਲਈ ਖੁਸ਼ਖਬਰੀ ਦੀ ਖੁਸ਼ਖਬਰੀ ਆ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਾਸਮਤੀ ਦੇ ਚੰਗੇ ਰੇਟ ਆਉਣ ਦੇ ਜਿਹੜੇ ਚਾਂਸਸ ਹੈਗੇ ਆ, ਕਿਉਂਕਿ ਤੇਰਾਂ ਦਸੰਬਰ ਦੀ ਜਿਹੜੀ ਤੁਸੀਂ ਇਹ ਸਤੰਬਰ ਦੀ ਜਿਹੜੀ ਖਬਰ ਹੈ, ਤੁਸੀਂ ਇਹ ਪੜ੍ਹ ਸਕਦੇ, ਸਕਰੀਨ ਦੇ ਉੱਪਰ ਜਿਹੜੀ ਉਹਦੀ ਫੋਟੋ ਵੀ ਲੱਗੀ ਹੋਈ ਆ। ਅਤੇ ਬੜੇ ਕਿਸਾਨ ਘਬਰਾ ਰਹੇ ਸੀ ਵੀ ਪੰਦਰਾਂ ਸੌ ਨੌ ਦਾ, ਸੋਲਾਂ ਬਾਨਵੇਂ ਦਾ ਇਹ ਰੇਟ ਨਹੀਂ ਆ ਰਿਹਾ, ਅਠਾਰਾਂ ਸੰਤਾਲੀ ਦਾ ਇਕੱਲਾ ਰੇਟ ਆਉਣਾ। ਰੇਟ ਸਾਰੀਆਂ ਹੀ ਕਿਸਮਾਂ ਦਾ ਆਉਣਾ, ਚਾਹੇ ਲੌਂਗ ਟਾਈਮ ਦੀ ਕਿਸਮ ਹੈ ਤੁਹਾਡੀ ਕੋਈ, ਚਾਹੇ ਸ਼ੋਰਟ ਟਾਈਮ ਦੀ ਕਿਸਮ ਹੈ, ਚਾਹੇ ਕੋਈ ਗਿਆਰਾਂ ਇੱਕੀ ਵਗੈਰਾ ਲੱਗੀ ਹੋਈ ਆ। ਅਤੇ ਮੈਂ ਇੱਕ ਰਿਕੁਐਸਟ ਕਰਦਾ ਮੇਰੇ ਕਿਸਾਨ ਭਰਾਵਾਂ ਨੂੰ ਵੀ ਤੁਸੀਂ ਬਾਸਮਤੀ ਕੋਈ ਵੀ ਤੁਹਾਡੇ ਬਾਸਮਤੀ ਲੱਗੀ ਹੈ, ਤੁਹਾਡਾ ਰੇਟ ਜਿਹੜਾ ਤੈਅ ਹੋਣਾ ਉਹ ਕੁਆਲਿਟੀ ਦੇ ਉੱਪਰ ਤੈਅ ਹੋਣਾ। ਜਿਹੜੇ ਕਿਸਾਨ ਭਰਾਵਾਂ ਦੇ ਚਾਹੇ ਸ਼ੋਰਟ ਟਾਈਮ ਹੈ, ਚਾਹੇ ਲੌਂਗ ਟਾਈਮ ਦੀ ਬਾਸਮਤੀ, ਉਹਦੇ ਵਿੱਚ ਜਿਹੜੇ ਵਧਵੇਂ ਬੂਝੇ ਹੈਗੇ ਆ, ਚਾਹੇ ਕੋਈ ਪਰਮਲ ਦੇ ਆ, ਚਾਹੇ ਕੋਈ ਹੋਰ ਉਹਦੇ ਵਿੱਚ ਬਾਸਮਤੀ ਦੇ ਹੈਗੇ ਆ ਜਾਂ ਚੀਣੇ ਦੇ ਬੂਟੇ ਹੈਗੇ ਆ, ਉਹਨਾਂ ਨੂੰ ਤੁਸੀਂ ਬਾਹਰ ਕੱਢ ਦਿਓ। ਜਿਹੜੇ ਤੁਹਾਡੇ ਹੋਰ ਕਿਸੇ ਕਿਸਮ ਦੇ ਬੂਟੇ ਹੈਗੇ ਜੋ ਨਿਸਰ ਕੇ ਤੁਹਾਡੇ ਬੀਜ ਨੂੰ ਖਰਾਬ ਕਰਨਗੇ, ਤੁਹਾਡੀ ਕੁਆਲਿਟੀ ਖਰਾਬ ਹੋਊਗੀ। ਦੂਸਰੇ ਨੰਬਰ 'ਤੇ ਜਿਹੜੇ ਚੀਣੇ ਦੇ ਬੂ ਬੂਟੇ ਆ, ਉਹਨਾਂ ਦੇ ਵਿੱਚ ਬੈਕਟੀਰੀਆ ਰੋਗ ਵੀ ਆ ਸਕਦੇ ਆ, ਉੱਲੀ ਵੀ ਆ ਸਕਦੀ ਹੈ ਅਤੇ ਤੇਲਾ ਵੀ ਆ ਸਕਦਾ। ਉਹਨਾਂ ਨੂੰ ਵੱਢਣ ਦੀ ਜਿਹੜੀ ਤੁਸੀਂ ਖੇਚਲਾ ਕਰੋ, ਕਿਉਂਕਿ ਬੜੇ ਕਿਸਾਨ ਘਬਰਾ ਰਹੇ ਸੀ। ਜਿਹੜੇ ਕਿਸਾਨ ਭਰਾਵਾਂ ਨੇ ਬਾਹਲੇ ਕਾਹਲਿਆਂ ਨੇ ਪੰਦਰਾਂ ਸੌ ਨੌ, ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ ਲਾਈ ਵੀ ਅਗੇਤੀ ਲਾ ਕੇ ਆਪਾਂ ਅਗੇਤੀ ਵੱਢਾਂਗੇ, ਉਹਨਾਂ ਨੇ ਜਿਹੜੇ ਆਪਦੇ ਤਜਰਬੇ ਆ ਉਹ ਫੇਲ ਵੀ ਕਰ ਲਏ ਆ, ਕਿਉਂਕਿ ਜਿਹੜੀ ਬਾਹਲੀ ਅਗੇਤੀ ਬਾਸਮਤੀ ਲੱਗੀ ਸੀ ਸ਼ੋਰਟ ਟਾਈਮ ਦੀ, ਉਹਦੇ ਵਿੱਚ ਕਿਸੇ ਨੂੰ ਚੌਵੀ ਸੌ ਰੇਟ ਮਿਲ ਗਿਆ, ਕਿਸੇ ਨੂੰ ਪੱਚੀ ਸੌ ਰੇਟ ਮਿਲ ਗਿਆ, ਆਲੂ ਖਾਸ ਕਰ ਆਲੂ ਵਾਲੇ ਏਰੀਏ ਦੇ ਵਿੱਚ। ਹੁਣ ਇੱਕ ਦੋ ਦਿਨਾਂ ਦੀ ਬਾਸਮਤੀ ਜਿਹੜੀ ਤਿੰਨ ਹਜ਼ਾਰ ਇਕੱਤੀ ਸੌ ਦੇ ਘਰਾਂ ਦੇ ਵਿੱਚ ਗਈ ਆ, ਜਿਵੇਂ ਕੋਟਕਪੂਰਾ ਮੰਡੀ ਦੇ ਵਿੱਚ ਤਿੰਨ ਹਜ਼ਾਰ ਇਕੱਤੀ ਸੌ ਦੇ ਘਰਾਂ ਦੇ ਵਿੱਚ ਲੱਗੀ ਆ, ਸੁਨਾਮ ਹੋ ਗਿਆ, ਪਾਤੜਾਂ ਹੋ ਗਿਆ, ਇਸ ਮੰਡੀਆਂ ਦੇ ਵਿੱਚ ਵੀ ਚੰਗਾ ਰੇਟ ਜਿਹੜਾ ਆ ਰਿਹਾ ਹੈਗਾ। ਅਤੇ ਮਾਝੇ ਏਰੀਏ ਦੇ ਵਿੱਚ ਪਹਿਲਾਂ ਬੜੇ ਕਿਸਾਨ ਭਰਾਵਾਂ ਨੇ ਝੋਨਾ ਹਾਰਵੈਸਟਿੰਗ ਕਰਕੇ ਜਿਹੜੇ ਝੋਨੇ ਬਾਸਮਤੀ ਵਾਲੇ ਸ਼ੋਰਟ ਟਾਈਮ ਵਾਲੇ ਆ, ਉਹਨਾਂ ਦੀ ਸੇਲ ਚੌਵੀ ਪੱਚੀ ਸੌ ਦੇ ਘਰਾਂ ਦੇ ਵਿੱਚ ਕੀਤੀ ਆ। ਪਹਿਲੀ ਗੱਲ ਤਾਂ ਘਬਰਾਓ ਨਾ, ਜਿਨ੍ਹਾਂ ਦੇ ਇਹ ਬਾਸਮਤੀਆਂ ਲੱਗੀਆਂ ਨੇ ਰੇਟ ਚੰਗੇ ਆਉਣਗੇ ਅਤੇ ਧਿਆਨ ਦਿਓ ਕੁਆਲਿਟੀ ਦੇ ਉੱਪਰ। ਜੇ ਤੁਹਾਡੀ ਬਾਸਮਤੀ ਗੋਭ ਦੇ ਵਿੱਚ ਹੈਗੀ ਆ, ਚਾਹੇ ਨਸਾਰਾ ਲੈ ਗਈ, ਅਤੇ ਜ਼ਿਆਦਾਤਰ ਜੇ ਗੱਲ ਕਰੀਏ ਲੌਂਗ ਟਾਈਮ ਦੇ ਵਿੱਚ ਚੌਦਾਂ ਸੌ ਇੱਕ ਮੁੱਛਲ ਅਤੇ ਅਠਾਰਾਂ ਛਿਆਸੀ, ਪੂਸਾ ਬਾਸਮਤੀ ਅਠਾਰਾਂ ਛਿਆਸੀ ਹਾਲੇ ਕਿਤੇ ਗੋਭ ਦੇ ਵਿੱਚ ਵੀ ਹੈਗੀ ਆ, ਕਿਤੇ ਦੋ ਚਾਰ ਦਿਨਾਂ ਦੇ ਵਿੱਚ ਗੋਭ ਦੇ ਵਿੱਚ ਆ ਜਾਣੀ ਹੈ। ਇਹਨੂੰ ਤੱਤਾਂ ਦੀ ਪੂਰਤੀ ਦੇਣੀ ਬੜੀ ਜ਼ਰੂਰੀ ਹੈ, ਜਿਹਦੇ ਵਿੱਚ ਬੋਰੋਨ ਤੱਤ ਆਉਂਦਾ, ਜ਼ਿੰਕ ਤੱਤ ਆਉਂਦਾ, ਪੋਟਾਸ਼ ਤੱਤ ਆਉਂਦਾ। ਚਾਹੇ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਕਰ ਲਓ, ਚਾਹੇ ਜ਼ੀਰੋ ਬਵੰਜਾ ਚੌਂਤੀ ਕਰ ਲਓ, ਭਾਵੇਂ ਤੁਸੀਂ ਕੋਈ ਪੋਟਾਸ਼ ਕਰ ਲਓ ਅਠਤਾਲੀ ਗ੍ਰਾਮ ਵਾਲਾ, ਜਿਵੇਂ ਐਫ ਐਮ ਸੀ ਦਾ ਲੀਜੈਂਡ ਆਉਂਦਾ, ਟਰੋਪੀਕਲ ਕੰਪਨੀ ਦਾ ਕੇ ਪੰਜਾਹ ਦਿਨਾਂ 'ਤੇ ਆਉਂਦਾ ਅਤੇ ਜੇਜੂ ਕੰਪਨੀ ਦਾ ਇੱਕ ਸੌ ਅੱਸੀ ਗ੍ਰਾਮ ਵਾਲਾ ਪੋਟਾਸ਼ ਆਉਂਦਾ। ਹੋਰ ਵੀ ਕਾਫੀ ਬਾਇਓ ਪੋਟਾਸ਼ ਹੈਗਾ, ਪਰ ਬਾਇਓ ਪੋਟਾਸ਼ 'ਤੇ ਆਪਾਂ ਇੱਥੇ ਗੱਲ ਨਹੀਂ ਕਰਨੀ। ਪੋਟਾਸ਼ ਤੱਤ ਨੇ ਤੁਹਾਡੀ ਫਸਲ ਦੀ ਕੁਆਲਿਟੀ ਦੇ ਉੱਪਰ ਕੰਮ ਕਰਨਾ, ਕਿਉਂਕਿ ਬਾਸਮਤੀ ਦਾ ਭਾਅ ਆਪਾਂ ਨੂੰ ਕੁਆਲਿਟੀ ਦੇ ਕਰਕੇ ਹੀ ਮਿਲਣਾ। ਇੱਕ ਪਾਸੇ ਬਾਸਮਤੀ ਦੇ ਦਾਣੇ ਜਿਹੜੇ ਬਦਰੰਗ ਆ, ਸੱਠ ਮਣ ਜਾ ਰਹੀ ਹੈ, ਕਹਿਣ ਦਾ ਭਾਵ ਦੂਸਰੇ ਪਾਸੇ ਪੰਜਾਹ ਪਚਵੰਜਾ ਮਣ ਜਾ ਰਹੀ ਹੈ। ਪੰਜਾਹ ਪਚਵੰਜਾ ਮਣ ਵਾਲੀ ਦਾ ਹੀ, ਕੁਆਲਿਟੀ ਵਾਲੀ ਦਾ ਹੀ ਰੇਟ ਲੱਗੂਗਾ, ਨਾ ਕਿ ਉੱਤੇ ਢੇਰ ਦਾ ਰੇਟ ਕਦੇ ਨਹੀਂ ਲੱਗਣਾ। ਜੇ ਤੁਹਾਡੀ ਵੈਰਾਈਟੀ ਦੇ ਵਿੱਚ ਕੁਆਲਿਟੀ ਹੈਗੀ ਹੈ ਤਾਂ ਰੇਟ ਲੱਗੂਗਾ। ਪੰਜ ਚਾਰ ਮਣ, ਸੱਤ ਮਣ ਝਾੜ ਵੱਧ ਘੱਟ ਜਾਂਦਾ, ਉਹ ਰੇਟ ਦੇ ਉੱਪਰ ਜਿਹੜਾ ਡਿਪੈਂਡ ਕਰਦਾ। ਜਿਹੜੇ ਇੰਟਰਨੈਸ਼ਨਲ ਰੇਟ ਨੇ ਉਹ ਜਿਹੜੇ ਹੁਣ ਵਧਣੇ ਸਟਾਰਟ ਹੋ ਚੁੱਕੇ ਨੇ, ਕਿਉਂਕਿ ਸਰਕਾਰਾਂ ਨੂੰ ਵੀ ਸੋਚ ਹੁੰਦੀ ਹੈ ਕਿਉਂਕਿ ਕਿਸਾਨ ਦੀ ਫਸਲ ਨਾ ਰੁਲਣ ਦੇਵੇ। ਬਾਸਮਤੀਆਂ ਦੇ ਚੰਗੇ ਭਾਅ ਤਾਂ ਹਰ ਸਾਲ ਹੀ ਆਉਂਦੇ, ਪਿਛਲੇ ਸਾਲ ਵੀ ਕਾਫੀ ਵਧੀਆ ਭਾਅ ਸੀਗੇ, ਕਿਉਂਕਿ ਹਰ ਸਾਲ ਆਪਾਂ ਇਹੀ ਦੇਖਦੇ ਹਾਂ ਜਿਹੜੀ ਸ਼ੋਰਟ ਟਾਈਮ ਦੀ ਬਾਸਮਤੀ ਹੁੰਦੀ ਹੈ ਚਾਹੇ ਕੋਈ ਮੁੱਛਲ ਹੈ, ਜਿਹੜੀ ਟਾਈਮ ਤੋਂ ਕੁਛ ਪਹਿਲਾਂ ਵੱਢੀ ਜਾਂਦੀ ਹੈ, ਉਹਦਾ ਰੇਟ ਤੁਰਦਾ ਫਿਰਦਾ ਰੇਟ ਹੁੰਦਾ। ਪਿਛਲੇ ਸਾਲ ਜਿਵੇਂ ਅਠਾਈ ਉਨੱਤੀ ਸੌ ਤਿੰਨ ਹਜ਼ਾਰ ਤੋਂ ਬਸ ਸ਼ੋਰਟ ਟਾਈਮ ਦੀਆਂ ਪੰਦਰਾਂ ਸੌ ਨੌ, ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ ਸਟਾਰਟ ਹੋਈ। ਪਹਿਲਾਂ ਕਿਸਾਨਾਂ ਨੇ ਅਠਾਰਾਂ ਸੰਤਾਲੀ, ਪੱਚੀ ਸੌ, ਅਠਾਈ ਸੌ, ਉਨੱਤੀ ਸੌ, ਤਿੰਨ ਹਜ਼ਾਰ ਤੱਕ ਵੀ ਵੇਚੀ। ਪਿੱਛੋਂ ਆ ਕੇ ਉਹੀ ਕਿਸਾਨਾਂ ਨੇ ਅਠੱਤੀ ਸੌ, ਚਾਰ ਹਜ਼ਾਰ ਹਜ਼ਾਰ ਤੱਕ ਵੀ ਅਠਾਰਾਂ ਸੰਤਾਲੀ ਜਿਹੜੀ ਆਪਦੀ ਸੇਲ ਕੀਤੀ, ਕਿਉਂਕਿ ਰੇਟ ਸਮੇਂ ਦੇ ਹਿਸਾਬ ਨਾਲ ਮਿਲਣਾ ਹੁੰਦਾ। ਜਦੋਂ ਆਪਾਂ ਬਾਹਲੀ ਕਾਹਲੀ ਕਰ ਜਾਂਦੇ ਹਾਂ ਵੀ ਆਪਾਂ ਪਹਿਲਾਂ ਵੱਢਾਂਗੇ, ਪਹਿਲਾਂ ਦੇ ਵਿੱਚ ਕੋਈ ਨਾ ਕੋਈ ਹੋਰ ਫਸਲ ਲਾਵਾਂਗੇ, ਉੱਥੇ ਆਪਾਂ ਕਈ ਵਾਰ ਧੋਖਾ ਵੀ ਖਾ ਜਾਂਦੇ ਹਾਂ। ਹੁਣ ਕਿਸਾਨਾਂ ਨੇ ਪਹਿਲਾਂ ਚੌਵੀ ਸੌ, ਪੱਚੀ ਸੌ ਦੇ ਘਰਾਂ 'ਚ ਵੇਚੀ ਆ, ਪਚਵੰਜਾ ਮਣ, ਸੱਠ ਮਣ ਤੱਕ ਜੇ ਕੇਰ ਆ ਵੀ ਗਿਆ, ਕਿੱਥੇ ਪਚਵੰ ਕਿੱਥੇ ਪੱਚੀ ਸੌ ਲੱਗਣਾ, ਕਿੱਥੇ ਤਿੰਨ ਹਜ਼ਾਰ ਇਕੱਤੀ ਬੱਤੀ ਸੌ ਰੁਪਏ ਲੱਗਣਾ। ਕੁਛ ਮੰਡੀਆਂ ਦੇ ਵਿੱਚ ਤਿੰਨ ਹਜ਼ਾਰ ਇਕੱਤੀ ਸੌ, ਬੱਤੀ ਸੌ ਰੁਪਏ ਲੱਗ ਰਹੀ ਹੈ। ਕਿਸਾਨਾਂ ਨੂੰ ਮੇਰੀ ਬੇਨਤੀ ਇਹੀ ਆ ਵੀ ਵਧੀਆ ਰਿਕਮੈਂਡੇਸ਼ਨ ਫੰਗੀਸਾਈਡ ਕਰੋ, ਰਿਕਮੈਂਡੇਸ਼ਨ ਜਿਹੜੇ ਐਨ ਪੀ ਕੇ ਉਹ ਕਰੋ, ਤੁਹਾਡੀ ਫਸਲ ਸਹੀ ਸਮਾਂ ਲੈ ਕੇ ਪੱਕੇ ਅਤੇ ਫਸਲ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਆਉਂਦੀ ਜਿਸ ਦੇ ਨਾਲ ਝਾੜ ਘਟਣ ਦੇ ਚਾਂਸ ਬਣਦੇ ਆ। ਆਪਦੀ ਫਸਲ ਨੂੰ ਗੌਰ ਰੱਖੋ, ਸਾਂਭ ਸੰਭਾਲ ਰੱਖੋ, ਕੁਆਲਿਟੀ 'ਤੇ ਕੰਮ ਕਰੋ। ਤੁਹਾਨੂੰ ਕਦੇ ਵੀ ਬਾਸਮਤੀ ਦਾ ਜਿਹੜਾ ਰੇਟ ਹੈ ਇਸ ਸਾਲ ਨਹੀਂ ਘਟੇਗਾ। ਅਗਲੇ ਸਾਲ ਕੁਛ ਹੋ ਸਕਦਾ, ਆਪਾਂ ਕਹਿ ਨਹੀਂ ਸਕਦੇ, ਪਰ ਇਸ ਸਾਲ ਚਾਂਸਸ ਬਣੇ ਹੋਏ ਆ, ਕਿਉਂਕਿ ਹਰ ਸਾਲ ਪਹਿਲੀਆਂ ਦੇ ਵਿੱਚ ਰੇਟ ਘੱਟ ਹੁੰਦਾ ਅਤੇ ਪਿੱਛੋਂ ਜਾ ਕੇ ਰੇਟ ਤੇਜ਼ ਹੁੰਦਾ। ਮੈਂ ਦੁਬਾਰਾ ਇਹੀ ਰਿਕੁਐਸਟ ਮੇਰੇ ਕਿਸਾਨ ਭਰਾਵਾਂ ਨੂੰ ਕਰਦਾ, ਕਿਉਂਕਿ ਬਾਸਮਤੀ ਵਾਲੇ ਕਿਸਾਨ ਭਰਾਵਾਂ ਨੂੰ ਡਰਨ ਦੀ ਕੋਈ ਲੋੜ ਨਹੀਂ, ਕਿਉਂਕਿ ਲੌਂਗ ਟਾਈਮ ਦੀਆਂ ਕਿਸਮਾਂ ਨੇ, ਉਹਨਾਂ ਦੇ ਵੀ ਜਿਹੜੇ ਰੇਟ ਚੰਗੇ ਆਉਣਗੇ। ਸਤਾਰਾਂ ਅਠਾਰਾਂ ਗਿਆਰਾਂ ਇੱਕੀ ਦਾ ਵੀ ਰੇਟ ਚੰਗਾ ਆਉਣਾ, ਪੰਦਰਾਂ ਸੌ, ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ ਦਾ। ਆਉਣ ਵਾਲੇ ਦਿਨਾਂ ਦੇ ਵਿੱਚ ਰੇਟਾਂ ਦੇ ਵਿੱਚ ਜਿਹੜੀ ਤੇਜ਼ੀ ਹੋਣੀ ਆ। ਧੰਨਵਾਦ।